ਕੌਡੀ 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 ਕੌਡੀ।
ਦੇ ਨਾਲ ਉਹ ਮਾਝੇ ਵਾਲਿਓ ਅੰਬਾ ਆ ਗਿਆ ਜੇ। ਅੰਬਾ ਅੰਬਿਆ ਦੇਖ ਦੁਨੀਆ ਪਿਆਰ ਕਰਦੀ ਐ, ਅੰਬੇ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਦੱਸਿਓ ਇੱਕ ਵਾਰੀ ਫਿਰ। ਅੰਬਾ ਲੋਕਾਂ ਦੇ ਦਿਲ ਜਿੱਤਦਾ ਹੈ, ਰਵੀ ਸ਼ੇਰ ਸਿੰਘ ਦਾ ਪੁੱਤਰ ਹੈ, ਦੁਨੀਆ ਦਾ ਟੌਪਰ ਹੈ। ਆਓ ਮੇਰੇ ਵੀਰੋ, ਜ਼ਬਾਨ ਵਾਲਾ ਬੰਦਾ ਹੈ, ਜਿਹੜੀ ਗੱਲ ਕਹਿੰਦਾ ਉਹ ਗੱਲ ਪਗਾਉਂਦਾ ਹੈ। ਵਾਹ ਓਏ ਅੰਬਿਆ, ਇਸ ਤਰ੍ਹਾਂ ਦੀ ਜ਼ਬਾਨ ਰੱਖੀ ਨੌਜਵਾਨ ਹੈ। ਔਲਖਾਂ ਵਾਲੇ ਨੇ ਕੱਲ ਕਹਿੰਦੇ ਟਰੈਕਟਰ ਜਿੱਤਿਆ ਮੇਰੇ ਪੰਜਾਬੀ ਵੀਰਿਓ। ਆ ਅਮਰਤ ਔਲਖ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਦੁਨੀਆ ਦਾ ਸਟਾਰ ਹੈ, ਕਰਨ ਬੁੱਲੋ ਵਾਲੀਏ ਦੇ ਨਾਲ ਸਾਂਝੇ ਤੌਰ ਤੇ ਕੱਲ ਬੈਸਟ ਰਿਹਾ ਅਮਰਤ ਔਲਖ, ਦੁਨੀਆ ਦਾ ਟੌਪਰ। ਥਾਰ ਗੱਡੀ ਦਾ ਅਨਾਉਂਸ ਕੀਤਾ ਮੇਰੇ ਵੀਰੋ, ਥਾਰ ਗੱਡੀ ਦਾ ਐਲਾਨ ਹੋਇਆ ਹੈ ਰਮਨ ਕਲੇਰ ਹੋਣਾ ਵੱਲੋਂ, ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਇਸ ਨੌਜਵਾਨ ਦੇ ਲਈ ਬਹੁਤ ਵੱਡਾ ਮੈਚ। ਬੂਟਾ ਜੀ ਤੇ ਅਮਰੀਕ ਖੋਸਾ ਕੋਟਲਾ ਜੀ ਆਉਣਗੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ।